ਆਓ ਤੱਕੋ, ਸ਼ੇਰੇ ਪੰਜਾਬ ਦੇ ਪੋਤਰੇ ਦਾ ਵਿਆਹ ਸੀ, ਕੰਵਰ ਨੌ ਨਿਹਾਲ ਦਾ। ਤੇ ਸ਼ੇਰੇ ਪੰਜਾਬ ਦੇ ਪੋਤਰੇ ਦੇ ਉੱਤੇ ਨਾ ਟੌਰ ਵਾਸਤੇ ਇੱਕ ਚਾਨਣੀ ਲਾਈ ਗਈ। ਅੰਮ੍ਰਿਤਸਰ ਬਰਾਤ ਅੰਮ੍ਰਿਤਸਰੋਂ ਤੁਰਨੀ। ਕਿਸੇ ਨੇ ਜਾ ਕੇ ਸ਼ੇਰੇ ਪੰਜਾਬ ਨੂੰ ਦੱਸਿਆ, ਸ਼ੇਰੇ ਪੰਜਾਬ ਤੇਰੇ ਪੋਤਰੇ ਦੇ ਨਾ ਇੱਕ ਚੀਜ਼ ਲੱਗੀ ਆ ਤੇ ਆ ਵੇਖ, ਉਹਦਾ ਪੁੱਤ ਤੇਰੇ ਦਾ ਵਿਆਹ ਵਾ। ਹੁਣ ਦਾਦਿਆਂ ਨੂੰ ਵੈਸੇ ਬੜਾ ਚਾਅ ਹੁੰਦਾ ਵੀ ਮੇਰਾ ਪੋਤਾ ਵਿਆਹੁਣ ਚੱਲਿਆ। ਆ ਗਏ, ਕਹਿੰਦਾ ਕੀ ਵਿਖਾਉਣਾ? ਕਹਿੰਦਾ ਵੇਖੋ ਚਾਨਣੀ ਕਿੰਨੀ ਸੋਹਣੀ ਲੱਗੀ ਤੇਰੇ ਪੋਤਰੇ ਦੇ ਸਿਰ ਤੇ। ਸ਼ੇਰੇ ਪੰਜਾਬ ਕਹਿੰਦਾ 1 ਮਿੰਟ ਤੋਂ ਥੱਲੇ ਲਾ ਦਿਓ ਚਾਨਣੀ। ਕੋਲ ਖਲੋਤੇ ਬੰਦੇ ਕਹਿੰਦੇ ਵੀ ਕੱਪੜਾ ਨਹੀਂ ਚੰਗਾ ਲੱਗਾ, ਕਢਾਈ ਨਹੀਂ ਚੰਗੀ ਲੱਗੀ, ਹੀਰੇ ਮੋਤੀ ਨਹੀਂ ਚੰਗੇ ਲੱਗੇ, ਕਾਰਨ ਕੀ ਆ, ਚਾਨਣੀ ਲਵਾਉਣੀ ਕਿਉਂ ਆ? ਹੁਣ ਜਵਾਬ ਸੁਣਿਓ ਸ਼ੇਰੇ ਪੰਜਾਬ ਦਾ। ਸ਼ੇਰੇ ਪੰਜਾਬ ਕਹਿੰਦਾ ਧਰਤੀ ਹੋਵੇ ਗੁਰੂ ਰਾਮਦਾਸ ਦੀ, ਇੱਥੇ ਚਾਨਣੀਆਂ ਸਿਰਫ ਗੁਰੂ ਰਾਮਦਾਸ ਦੇ ਸਿਰ ਤੇ ਸ਼ੋਭਾ ਪਾਉਂਦੀਆਂ ਵਾ, ਸਾਡੇ ਸਿਰਾਂ ਤੇ ਚਾਨਣੀਆਂ ਲਾਓਗੇ ਲਾਹਨਤਾਂ ਖੱਟ ਕੇ ਜਹਾਨ ਤੋਂ ਜਾਵਾਂਗੇ। ਅਗਲਾ ਬਾਦਸ਼ਾਹ ਹੋ ਕੇ ਵੀ ਚਾਨਣੀ ਨਹੀਂ ਲਵਾਉਣ ਡਿਆ, ਤੇ ਇੱਥੇ ਵਾਟਰ ਕੂਲਰ ਪੱਖੇ ਜੋ ਲਿਆਂਦਾ ਗੁਰਦਾਰੇ ਸਾਰਿਆਂ ਦੇ ਪੂਰੇ ਪੂਰੇ ਟੱਬਰਾਂ ਦੇ ਨਾਂ ਲਿਖ ਕੇ ਲਿਆਉਣ ਡਏ ਅਸੀਂ। ਅਗਲੇ ਬੰਨੇ ਹਵਾ ਖੇਹ ਦੇਣੀ ਉਹਨੇ, ਫਿਰ 3 ਕਿਲੋ ਦੇ ਰੰਗ ਮਲਿਆ ਤਿੰਨਾਂ ਪਰਾਂ ਦੇ ਉੱਤੇ ਉੱਤੇ ਵੀ ਫਲਾਣਾ ਸੌ ਫਲਾਣਾ ਸੌ ਫਲਾਣਾ ਸੌ ਫਲਾਣਾ ਸੌ। ਗੁਰੂ ਦੇ ਦਰਬਾਰ ਵਿੱਚ ਆਓ, ਇਹ ਨਾ ਕਦੀ ਸੋਚਿਆ ਕਰੋ ਕਿ ਪ੍ਰਬੰਧਕਾਂ ਦੀ ਕਾਪੀ ਦੇ ਨਾਂ ਲਿਖਣਾ ਬੜਾ ਜ਼ਰੂਰੀ ਆ। ਮੈਂ ਕਈ ਲੋਕੀ ਲੜਦੇ ਵੇਖੇ ਇਸੇ ਗੱਲੋਂ ਪ੍ਰਬੰਧਕਾਂ ਨਾਲ। ਪ੍ਰਬੰਧਕਾਂ ਨੂੰ ਦੀਵਾਨ ਥੋੜਾ ਸੁੱਝਣ ਡਿਆ ਹੁੰਦਾ ਵੀ ਦੀਵਾਨ ਸੁਣਨਾ, ਉਹਨਾਂ ਨੂੰ ਤੇ ਇਹ ਫਿਕਰ ਪਿਆ ਹੁੰਦਾ ਵੀ ਜੇ ਕਿਸੇ ਦਾ ਨਾਂ ਛੁੱਟ ਗਿਆ ਉਹਨੇ ਸਾਫਾ ਗਲ ਚ ਪਾਉਣਾ ਹੀ ਪਾਉਣਾ ਮੇਲੇ ਤੋਂ ਬਾਅਦ। ਇਸ ਕਰਕੇ ਇੱਕ ਬੇਨਤੀ ਆ, ਰੁਪਈਆ 500 ਦਿਓ ਭਾਵੇਂ 5 ਲੱਖ ਦਿਓ, ਲਿਖਿਆ ਜਾਵੇ ਤੇ ਚੰਗੀ ਗੱਲ ਹੈ, ਜੇ ਨਾ ਵੀ ਲਿਖਿਆ ਜਾਵੇ ਨਾ ਤੇ ਗੁਰੂ ਅੱਗੇ ਹੱਥ ਜੋੜ ਕੇ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਤੂੰ ਤੇ ਜਾਣਦਾ ਹੀ ਆ ਨਾ, ਇਹਦੇ ਖਾਤੇ 'ਚ ਤੇ ਨਾਂ ਬੋਲਦਾ ਹੀ ਆ, ਜੇ ਇਹਦੇ ਖਾਤੇ 'ਚ ਨਹੀਂ ਨਾ ਨਾਮ ਬੋਲਣ ਡਿਆ ਤੇ ਕਾਪੀਆਂ ਜਿੰਨੀਆਂ ਮਰਜ਼ੀ ਭਰੀ ਜਾਓ ਨਾਵਾਂ ਵਾਲੀਆਂ, ਫਾਇਦਾ ਕੋਈ ਨਹੀਂ ਆ। ਸ਼ੇਰੇ ਪੰਜਾਬ ਵਰਗਾ ਧਰਮੀ ਕੋਈ ਨਹੀਂ, ਸ਼ੇਰੇ ਪੰਜਾਬ ਵਰਗਾ ਲੀਡਰ ਕੋਈ ਨਹੀਂ। ਪਰ ਗੱਲ ਸੱਚ ਆ, ਜਿਹੜੇ ਬੰਦੇ ਜਵਾਨ ਹੁੰਦੇ ਆ ਇੱਕ ਦਿਨ ਬੁੱਢੇ ਵੀ ਹੁੰਦੇ ਆ, ਜਿਹੜੇ ਬੰਦੇ ਚੜ੍ਹਤ ਨੂੰ ਜਾਂਦੇ ਆ ਇੱਕ ਦਿਨ ਸਿਰੋਂ ਵੀ ਡਿੱਗਦੇ ਆ। ਸ਼ੇਰੇ ਪੰਜਾਬ ਨੂੰ ਪੈਰਾਲਾਈਜ਼ ਦਾ ਅਟੈਕ ਹੋਇਆ। ਪੈਰਾਲਾਈਜ਼ ਦਾ ਅਟੈਕ ਮਤਲਬ ਉਹਦਾ ਪਾਸਾ ਮਰ ਗਿਆ। ਇਲਾਜ ਬਹੁਤ ਹੋਇਆ, ਪਰ ਸ਼ੇਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਮੈਂ ਹੁਣ ਬਚਣਾ ਨਹੀਂ ਆ। ਤੇ ਜਦੋਂ ਘਰ ਦੇ ਮੋਢੀ ਨੂੰ ਇਹ ਪਤਾ ਲੱਗ ਜੇ ਵੀ ਮੈਂ ਬਚਣਾ ਨਹੀਂ ਆ, ਫਿਰ ਸਿਆਣਾ ਘਰ ਦਾ ਮੋਢੀ ਟਾਈਮ ਨਾਲ ਆਪਣੀ ਜ਼ਿੰਮੇਵਾਰੀ ਜਿਹੜੀ ਆਪਣੇ ਬੱਚਿਆਂ ਦੇ ਮੋਢਿਆਂ ਤੇ ਪਾਉਣ ਫਿਰਦਾ। ਸ਼ੇਰੇ ਪੰਜਾਬ ਨੇ ਆਖਿਆ ਵੀ ਇੱਕ ਦਰਬਾਰ ਲਾਓ ਤੇ ਪੰਜਾਬ ਦੇ ਸਾਰੇ ਵੱਡੇ ਵੱਡੇ ਲੀਡਰ ਸੱਦੋ, ਮੈਂ ਉਹਨਾਂ ਨਾਲ ਕੁਝ ਦਿਲ ਦੀਆਂ ਗੱਲਾਂ ਕਰਨੀਆਂ ਨੇ। ਦਿਨ ਚੁਣਿਆ ਗਿਆ 22 ਮਈ।
ਸੰਨ 1839, ਲਾਹੌਰ ਦੀ ਧਰਤੀ, ਵੱਡੇ ਵੱਡੇ ਸਰਦਾਰ ਮੁਸ਼ਾਇਰਿਆਂ ਨੂੰ ਤਾਅ ਦੇ ਕੇ, ਸੋਹਣੀਆਂ ਪੱਗਾਂ ਬੰਨ੍ਹ ਕੇ ਸ਼ੇਰੇ ਪੰਜਾਬ ਦੇ ਉਸ ਦਰਬਾਰ ਵਿੱਚ ਬੈਠੇ ਸੀ। ਸ਼ੇਰੇ ਪੰਜਾਬ ਨੂੰ ਪਾਲਕੀ 'ਚ ਲੱਦ ਕੇ ਲਿਆਂਦਾ ਗਿਆ। ਆ ਸ਼ਬਦ ਸਮਝਿਓ ਮਾੜਾ ਜਿਹਾ। ਆਪ ਬਹਿਣਾ ਹੋਰ ਗੱਲ ਆ ਤੇ ਲੱਦ ਕੇ ਲਿਆਉਣਾ ਹੋਰ ਗੱਲ ਆ। ਆਂਹਦੇ ਨਾ ਗੱਡੀ 'ਚ ਬਹਿ ਕੇ ਆ ਜੀਂ, ਇਹਦਾ ਮਤਲਬ ਬੰਦਾ ਤੰਦਰੁਸਤ ਆ। ਤੇ ਕਿਸੇ ਨੂੰ ਕਹਿ ਦਈਏ ਇਹਨੂੰ ਗੱਡੀ 'ਚ ਲੱਦੀ ਲਿਆਇਓ ਨਾਲ, ਇਹਦਾ ਮਤਲਬ ਬੰਦਾ ਠੀਕ ਨਹੀਂ ਹੈਗਾ। ਜਿਹੜਾ ਸ਼ੇਰੇ ਪੰਜਾਬ ਇੱਕ ਵਾਰੀ ਨਿਗਾਹ ਭਰ ਕੇ ਵੇਖ ਦਵੇ, ਤਿੱਬਤ ਦੇ ਗੋਰਖਿਆਂ ਤੱਕ ਕੰਬਣੀਆਂ ਛਿੜਦੀਆਂ ਸੀ। ਅੱਜ ਉਹਦਾ ਪੈਰਾਲਾਈਜ਼ ਦੇ ਨਾਲ ਪਾਸਾ ਇੰਨਾ ਮਰ ਚੁੱਕਾ ਸੀ, ਉਹਨੂੰ ਚਾਰ ਬੰਦਿਆਂ ਨੇ ਪਾਲਕੀ 'ਚ ਲੱਦ ਕੇ ਲਿਆਂਦਾ। ਜਦੋਂ ਦਰਬਾਰ ਵਿੱਚ ਲਿਆਂਦਾ, ਚਾਰ ਬੰਦਿਆਂ ਨੇ ਪਾਲਕੀ 'ਚੋਂ ਲਾਹਿਆ ਤੇ ਜਿਹੜੇ ਸਾਹਮਣੇ ਬੈਠੇ ਸੀ, ਜਿਨ੍ਹਾਂ ਨੂੰ ਪਤਾ ਨਹੀਂ ਸੀ ਵੀ ਸ਼ੇਰੇ ਪੰਜਾਬ ਦੀ ਹਾਲਤ ਇੰਨੀ ਮਾੜੀ ਆ, ਉਹਨਾਂ ਦਾ ਹੌਕਾ ਨਿਕਲ ਗਿਆ। ਉਹਨਾਂ ਆਖਿਆ, ਇਹ ਕੀ ਬਣਿਆ? ਸ਼ੇਰੇ ਪੰਜਾਬ ਨੂੰ ਉਹਦੀ ਕੁਰਸੀ ਤੇ ਬਿਠਾ ਦਿੱਤਾ ਗਿਆ। ਘੇਰੇ ਘੇਰੇ ਡਾਕਟਰ ਖਲੋਤੇ ਆ, ਘੇਰੇ ਘੇਰੇ ਵੈਦ ਤੇ ਹਕੀਮ ਖਲੋਤੇ ਆ, ਸਾਰਾ ਦਰਬਾਰ ਅੱਗੇ ਬੈਠਾ ਸੀ। ਇੱਕ ਚੀਜ਼ ਹੋਰ, ਸ਼ੇਰੇ ਪੰਜਾਬ ਦੇ ਦਰਬਾਰ ਅੰਦਰ ਜਿੰਨੇ ਵੀ ਦਰਬਾਰੀ ਬਹਿੰਦੇ ਸੀ ਨਾ, ਉਹ ਗਲੀਚਿਆਂ ਤੇ ਬਹਿੰਦੇ ਸੀ, ਕੁਰਸੀ ਤੇ ਕੋਈ ਨਹੀਂ ਸੀ ਬਹਿੰਦਾ। ਕੁਰਸੀ ਸਿਰਫ ਸ਼ੇਰੇ ਪੰਜਾਬ ਦੀ ਸੀ। ਉਹ ਕੁਰਸੀ ਅੱਜ ਲੰਡਨ ਦੇ ਮਿਊਜ਼ੀਅਮ ਦੇ ਵਿੱਚ ਲੱਗੀ ਆ, ਜਿਸ ਕੁਰਸੀ ਤੇ ਕਦੀ ਤੁਹਾਡਾ ਬਾਦਸ਼ਾਹ ਬਹਿੰਦਾ ਹੁੰਦਾ ਸੀ। ਸ਼ੇਰੇ ਪੰਜਾਬ ਕੁਰਸੀ ਤੇ ਬੈਠਾ, ਸਾਹਮਣੇ ਬੈਠੇ ਦਰਬਾਰੀ ਹੱਥ ਜੋੜ ਦਿੰਦੇ ਆ। ਮੌਤ ਵਰਗਾ ਸੰਨਾਟਾ ਸੀ ਭਰੇ ਦਰਬਾਰ 'ਚ, ਬਿਲਕੁਲ ਚੁੱਪ ਛਾਈ ਸੀ, ਕੋਈ ਉੱਚੀ ਸਾਹ ਨਹੀਂ ਸੀ ਲੈ ਰਿਹਾ। ਸ਼ੇਰੇ ਪੰਜਾਬ ਬੇਹੋਸ਼ ਆ। ਡਾਕਟਰ ਨੇ ਸ਼ੇਰੇ ਪੰਜਾਬ ਨੂੰ ਹੋਸ਼ ਵਿੱਚ ਲਿਆਂਦਾ, ਉਹਦੇ ਕੰਨ ਵਿੱਚ ਆਖਿਆ, ਸ਼ੇਰੇ ਪੰਜਾਬ, ਤੁਸੀਂ ਦਰਬਾਰ ਵਿੱਚ ਪਹੁੰਚ ਗਏ ਹੋ, ਕਰੋ ਜਿਹੜੀ ਦਿਲ ਦੀ ਗੱਲ ਕਰਨੀ ਆ। ਵੇਖੋ, ਸਦਾ ਇੱਕੋ ਜਿਹੇ ਦਿਨ ਨਹੀਂ ਰਹਿੰਦੇ। ਵੱਡੇ ਵੱਡੇ ਡਾਕਟਰਾਂ ਨੂੰ ਵੀ ਕਈ ਵਾਰੀ ਇੱਥੇ ਹਸਪਤਾਲਾਂ ਦਾ ਸਹਾਰਾ ਲੈਣਾ ਪੈ ਜਾਂਦਾ, ਵੱਡੇ ਵੱਡੇ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ। ਜਿਹੜਾ ਸ਼ੇਰੇ ਪੰਜਾਬ ਕਿਤੇ ਤੁਰਦਾ ਹੋਊਗਾ, ਸਾਹ ਰੋਕ ਲੈਂਦੇ ਹੋਣਗੇ ਲੋਕ। ਅੱਜ ਸ਼ੇਰੇ ਪੰਜਾਬ ਦੀ ਆਪਣੀ ਇੰਨੀ ਮਾੜੀ ਹਾਲਤ ਆ ਕਿ ਸ਼ੇਰੇ ਪੰਜਾਬ ਨੂੰ ਸਾਹ ਵੀ ਕੋਈ ਕੋਈ ਆਉਂਦਾ ਸੀ। ਡਾਕਟਰ ਕਹਿੰਦਾ, ਸ਼ੇਰੇ ਪੰਜਾਬ, ਆਪਾਂ ਦਰਬਾਰ ਵਿੱਚ ਆ ਗਏ ਆ, ਕਰੋ ਜਿਹੜੀ ਗੱਲ ਕਰਨੀ ਆ। ਸ਼ੇਰੇ ਪੰਜਾਬ ਨੇ ਮੱਧਮ ਜਿਹੀ ਅੱਖ ਖੋਲ੍ਹੀ, ਉਹਨੇ ਸਾਰੇ ਦਰਬਾਰ ਨੂੰ ਨਿਗਾਹ ਭਰ ਕੇ ਵੇਖਿਆ। ਜਿਹੜਾ ਹੱਥ ਉਹਦਾ ਕੰਮ ਨਹੀਂ ਸੀ ਨਾ ਕਰਦਾ, ਉਹ ਹੱਥ ਉਹਦਾ ਉੱਥੇ ਰਿਹਾ। ਹੱਥ ਨਾਲ ਹੱਥ ਜੋੜ ਕੇ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 22 ਮਈ ਸੰਨ 1839, ਸ਼ੇਰੇ ਪੰਜਾਬ ਦੀ ਜ਼ਿੰਦਗੀ ਦਾ ਆਖਰੀ ਦਰਬਾਰ। ਇਸ ਲੱਗੇ ਦਰਬਾਰ ਅੰਦਰ ਸ਼ੇਰੇ ਪੰਜਾਬ ਨੇ ਕੁਝ ਦਿਲ ਦੀਆਂ ਗੱਲਾਂ ਇਉਂ ਕੀਤੀਆਂ।
ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਜਾਣ ਲਈ ਤਿਆਰ ਹੋ ਗਿਆ ਘੜੀ ਪਲਾਂ ਦਾ, ਪਲਾਂ ਦਾ ਪਰੋਣਾ ਹੋਇਆ। ਗੱਲਾਂ ਜਾਂਦੀ ਵਾਰ ਦੀਆਂ ਚੇਤੇ ਰੱਖਿਓ, ਰੱਖਿਓ ਨਾ ਦਿਲ ਚੋਂ ਭੁਲਾਇਓ ਸਿੱਖਿਆ ਮੇਰੀ ਨੂੰ ਹੀਰਿਓ, ਹੀਰਿਓ। ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ। ਮਹਿੰਗੇ ਮੁੱਲ ਪੰਜਾਬ ਪਿਆ ਸਾਨੂੰ, ਮਹਿੰਗੇ ਮੁੱਲ ਪੰਜਾਬ ਪਿਆ ਸਾਨੂੰ, ਲਿਆ ਲੱਖਾਂ ਸੀਸ ਵਾਰ ਕੇ ਚੱਪੇ ਚੱਪੇ ਤੇ, ਚੱਪੇ ਤੇ ਸਿੰਘਾਂ ਨੇ ਸਿਰ ਲਾਏ, ਜੜ ਪੁੱਟੀ ਜ਼ਾਲਮਾਂ ਦੀ ਰਹੇ ਲੁੱਟਦੇ, ਲੁੱਟਦੇ ਲੁਟਾਇਓ ਵੀ ਲੁੱਟ ਲੈ ਵਾਸੀ ਕਾਬਲ ਦੇ ਹੀਰਿਓ, ਹੀਰਿਓ। ਪੰਜਾਬ ਮੇਰਾ ਕਾਲਜਾ।
ਜੇ ਨਾ ਚੀਰਿਓ। ਗੱਦੀ ਰਾਜ ਦੀ ਬਹਾ ਕੇ ਚੱਲਿਆ, ਗੱਦੀ ਰਾਜ ਦੀ ਬਹਾ ਕੇ ਚੱਲਿਆ। ਗੱਦੀ ਰਾਜ ਦੀ ਬਹਾ ਕੇ ਚੱਲਿਆ, ਦੇ ਕੇ ਹਕੂਮਤਾਂ ਨੂੰ ਗੁੱਡੀ ਅੱਧ ਬਈ, ਅੱਧ ਅਸਮਾਨ ਚੜਾ ਕੇ ਚੱਲਿਆ ਮੈਂ ਖਾਲਸੇ ਦੀ ਡੋਰ। ਏਕਤਾ, ਏਕਤਾ ਟੁੱਟਣ ਨਾ ਦੇਣੀ, ਜਥੇਬੰਦੀ ਕਾਇਮ ਰੱਖਿਓ ਹੀਰਿਓ, ਹੀਰਿਓ। ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ, ਨਾ ਚੀਰਿਓ, ਨਾ ਚੀਰਿਓ।